ਸਾਰੇ ਮੈਂਬਰ ਪਲੀਜ਼ ਅੱਗੇ ਆਉਣ ਤੇ ਰਜਨੀਸ਼ ਕੁਮਾਰ ਜੀ ਨੂੰ ਵਧਾਈਆਂ ਦੇਣ ਨਵੀਂ ਪ੍ਰਧਾਨਗੀ ਚ ਮਿਲਣ ਤੇ। ਲਾਇਨ ਰਜਨੀਸ਼ ਕੁਮਾਰ ਜੀ ਨਾਲ ਸੀਟ ਐਕਸਚੇਂਜ ਕਰਦੇ ਹੋਏ।
ਚੱਢਾ ਸਾਹਿਬ, ਸਾਹਮਣੇ ਦੇਖੋ ਜਰਾ ਪਲੀਜ਼।
ਦੀ ਵੱਡੀ ਵਿਸ਼ੇਸ਼ਤਾ ਕਿ ਇੱਕ ਸਾਬਕਾ ਪ੍ਰਧਾਨ ਨਵੇਂ ਪ੍ਰਧਾਨ ਨੂੰ ਕਿੰਨੇ ਪਿਆਰ ਨਾਲ ਦੇਖੋ ਸੀਟ ਜੋ ਹੈ ਦੇ ਰਹੇ ਨੇ, ਨਹੀਂ ਸਮਾਜ ਸੇਵਾ ਲਈ।
ਭਾਈ ਸਾਹਿਬ, ਤੁਸੀਂ ਵੀ ਨਾਲ।
ਭਾਜੀ, ਇੱਕ ਮਿੰਟ ਦਿਓ।
So much everyone for make this meeting evening special. ਹੁਣ ਸਾਰੇ ਹੀ ਆਏ ਹੋਏ ਮਹਿਮਾਨ ਨੂੰ ਰਿਕੁਐਸਟ ਫੈਲੋਸ਼ਿਪ ਐਂਡ ਡਿਨਰ ਦੇ ਲਈ। Thank you ਸਭ ਨੂੰ।
ਸਭ ਤੋਂ ਪਹਿਲਾਂ ਮੈਂ ਸਨਮਾਨਿਤ ਮੰਚ ਨੂੰ ਨਮਨ ਕਰਦਾ ਹਾਂ ਅਤੇ ਮੰਚ ਤੇ ਬੈਠੇ ਪੰਜਾਬ ਸਰਕਾਰ ਦੇ ਨਿਧੜਕ ਅਤੇ ਜੁਝਾਰੂ ਲੀਡਰ, ਸਤਿਕਾਰਯੋਗ ਸ਼ਖਸੀਅਤ, ਮੇਰੇ ਵੱਡੇ ਭਰਾ ਨਰਿੰਦਰ ਸ਼ੇਰਗਿੱਲ ਜੀ, ਚੇਅਰਮੈਨ ਮਿਲਕ ਫੈਡ ਪੰਜਾਬ, ਅਤੇ ਲਾਇਨਸ ਅਜੇ ਗੋਇਲ ਜੀ, ਲਾਇਨਸ ਨਰੇਸ਼ ਗੋਇਲ ਜੀ, ਲਾਇਨ ਜੇਪੀ ਸਿੰਘ ਸਹਿਦੇਵ ਜੀ, ਲਾਇਨ ਸੰਜੀਵ ਗਰਗ ਜੀ, ਲਾਇਨ ਮੰਨਤ ਭਾਰਦਵਾਜ ਜੀ, ਸੌਰੀ, ਸਨਤ ਭਾਰਦਵਾਜ ਜੀ, ਅਤੇ ਅੱਜ ਦੀ ਇਸ ਸ਼ਾਮ ਨੂੰ ਹੋਰ ਵੀ ਖੂਬਸੂਰਤ ਬਣਾਉਣ ਲਈ ਪਹੁੰਚੇ ਸਾਰੇ ਕਲੱਬ ਮੈਂਬਰ, ਮਹਿਮਾਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੈਂ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਬਹੁਤ ਖੁਸ਼ੀ ਅਤੇ ਮਾਣ ਮਹਿਸੂਸ ਕਰਦਾ ਹਾਂ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਦੇ ਹੋਏ ਆਉਣ ਵਾਲੇ ਸਾਲ ਲਈ ਲਾਇਨਸ ਕਲੱਬ ਖਰੜ ਸਿਟੀ ਦਾ ਪ੍ਰਧਾਨ ਚੁਣਿਆ। ਤੁਹਾਡੇ ਸਾਰੇ ਵੱਲੋਂ, ਸਾਰਿਆਂ ਵੱਲੋਂ ਮੇਰੇ ਤੇ ਕੀਤੇ ਹੋਏ ਯਕੀਨ ਅਤੇ ਵਿਸ਼ਵਾਸ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਮੌਜੂਦਾ ਪ੍ਰਧਾਨ ਸ਼੍ਰੀ ਪੰਕਜ ਚੱਢਾ ਜੀ ਦੀ ਪ੍ਰਸ਼ੰਸਾ ਕਰਦਾ ਹਾਂ, ਜਿਨ੍ਹਾਂ ਦੀ ਸਖਤ ਮਿਹਨਤ ਦੀ ਭਾਵਨਾ ਨਾਲ ਸਾਡਾ ਇਹ ਕਲੱਬ ਸਮਾਜ ਸੇਵਾ ਦੇ ਕੰਮਾਂ ਵਿੱਚ ਮੋਹਰੀ ਹੋ ਕੇ ਕੰਮ ਕਰ ਰਿਹਾ ਹੈ।